ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਹੈ ਜੀ। ਅੱਜ ਆਪਣੇ ਪਸ਼ੂ ਬਾਹਰ ਕੱਢੇ ਹੋਏ ਸੀਗੇ, ਫਿਰ ਲੱਗੀ ਸੀ ਮੈਂ ਉਹਨਾਂ ਵਾਲਾ ਫਰਸ਼ ਧੋਣ। ਤੇ ਕਈ ਦਿਨ ਹੋ ਗਏ ਜੀ, ਬਸ ਇੱਦਾਂ ਸੀਗਾ ਵੀ ਫਰਸ਼ ਨਾ ਧੋਣ ਵਾਲਾ ਹੋਇਆ ਹੋਇਆ ਸੀ। ਕੁਛ ਤਾਂ ਇਹ ਸੀ ਵੀ ਰੋਜ਼ ਮੀਂਹ ਆ ਜਾਂਦਾ ਸੀ, ਬਾਹਰ ਬੰਨ੍ਹਦੇ ਹੁੰਦੇ ਹਾਂ ਜੀ ਆਪਾਂ ਕੱਚੀ ਜਗ੍ਹਾ ਦੇ ਵਿੱਚ, ਫਿਰ ਉਹ ਕੱਚੀ ਜਗ੍ਹਾ ਦੇ ਵਿੱਚ ਬੰਨ੍ਹਣ ਕਰਕੇ ਨਾ ਵੀ ਬਾਹਰ ਗਿੱਲਾ ਹੋਇਆ ਸੀ ਅਤੇ ਫਿਰ ਉਹ ਕਈ ਦਿਨ ਅੰਦਰ ਰਹਿਣ ਕਰਕੇ ਨਾ ਵੀ ਫਿਰ ਥੋੜ੍ਹਾ ਜਿਹਾ ਜ਼ਿਆਦਾ ਉਹ ਹੋ ਗਿਆ ਸੀ, ਜਿਵੇਂ ਤਿਲਕਦਾ ਜਿਹਾ ਆਪਦੇ ਮਨ ਨੂੰ ਐਂ ਲੱਗੀ ਜਾਂਦਾ। ਬਾਕੀ ਜੀ ਆਪਦੇ ਆਪਦੇ ਚਲੋ ਮਨ ਦੀ ਇਹ ਹੋ ਜਾਂਦੀ ਆ ਨਾ, ਪਰ ਮੈਨੂੰ ਤਾਂ ਇਹ ਹੁੰਦਾ ਵੀ ਜੋ ਵੀ ਚੀਜ਼ ਆਪਾਂ ਪਸ਼ੂ ਪੰਛੀ ਜੋ ਵੀ ਆਪਣੇ ਘਰ ਵਿੱਚ ਰੱਖੇ ਨੇ ਨਾ, ਜਿੰਨਾ ਚਿਰ ਉਹ ਆਪਾਂ ਮਤਲਬ ਆਪਣੇ ਘਰ ਦੇ ਅੰਦਰ ਨੇ ਨਾ, ਉਨਾ ਚਿਰ ਉਹਨਾਂ ਦੀ ਮਤਲਬ A to Z responsibilities ਆਪਣੀਆਂ ਨੇ, ਹੈ ਨਾ, ਵੀ ਉਹਨਾਂ ਨੂੰ ਕਿਵੇਂ ਰੱਖਣਾ, ਕਿਵੇਂ ਖਾਣਾ ਦਾਣਾ ਦੇਣਾ ਹੈ। ਵੀ ਜੇ ਆਪਾਂ ਉਹਨਾਂ ਦੀ ਚੰਗੀ ਤਰ੍ਹਾਂ ਦੇਖ ਰੇਖ ਨਹੀਂ ਕਰ ਸਕਦੇ ਹੈਗੇ ਤਾਂ ਉਹਨਾਂ ਨੂੰ ਰੱਖੋ ਹੀ ਨਾ, ਹੈ ਨਾ। ਵੀ ਇਹ ਨਹੀਂ ਹੁੰਦਾ ਹੈਗਾ ਵੀ ਹਾਂ ਕਿੱਲੇ ਨਾਲ ਬੰਨ੍ਹ ਲਏ ਜੀ, ਕੰਮ ਖਤਮ ਆ। ਬਾਕੀ ਜੀ ਚਲੋ ਹਰ ਇੱਕ ਦੀ ਆਪਦੀ ਆਪਦੀ ਸੋਚ ਆ, ਹੈ ਨਾ, ਆਪਦੇ ਆਪਦੇ ਤੌਰ ਤਰੀਕੇ ਹੁੰਦੇ ਨੇ। ਪਰ ਮੈਨੂੰ ਤਾਂ ਪਹਿਲੀ ਗੱਲ ਤਾਂ ਇਹ ਆ ਜੀ, ਆਪਾਂ ਨੂੰ ਘਰ ਦੇ ਕੰਮ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਆਉਂਦੀ ਹੈਗੀ, ਕਿਉਂਕਿ ਆਪਦਾ ਕੰਮ ਆ। ਜਿਹੜੇ ਲੋਕ ਵਿਦੇਸ਼ਾਂ 'ਚ ਜਾਂਦੇ ਨੇ, ਉੱਥੇ 100 ਤਰ੍ਹਾਂ ਦਾ ਜੋ ਵੀ ਕੰਮ ਮਿਲਦਾ ਹੈ, ਹੈ ਨਾ, ਉਹ ਕੰਮ ਕਰਨ ਲਈ ਤਿਆਰ ਹੋ ਜਾਂਦੇ ਨੇ। ਫਿਰ ਇੱਥੇ ਮਤਲਬ ਲੋਕਾਂ ਨੂੰ ਇਹ ਕਾਹਤੇ ਹੋ ਜਾਂਦਾ ਵੀ ਆਹ ਕੰਮ ਆਪਣਾ ਕਰਨ ਵਾਲਾ ਅਤੇ ਆਹ ਆਪਾਂ ਕਿਸੇ ਤੋਂ ਕਰਵਾਉਣਾ ਹੈ ਕੰਮ, ਹੈ ਨਾ। ਮੈਨੂੰ ਕੋਈ ਕਹੇ ਜਾਂ ਨਾ ਕਹੇ, ਮੈਨੂੰ ਇਹ ਚੀਜ਼ ਮੈਟਰ ਨਹੀਂ ਕਰਦੀ। ਮੈਨੂੰ ਇਹ ਹੋ ਜਾਂਦਾ ਵੀ ਅਸੀਂ ਉਹ ਰੱਖੇ ਹੋਏ ਨੇ, ਉਹਨਾਂ ਨੂੰ ਅਸੀਂ, ਹੈ ਨਾ, ਵੀ ਜਿਵੇਂ ਆਪਦੇ ਫੈਮਿਲੀ ਮੈਂਬਰ ਦੀ ਤਰ੍ਹਾਂ ਨਾ, ਮੈਨੂੰ ਤਾਂ ਐਵੇਂ ਲੱਗਦੇ ਹੁੰਦੇ ਨੇ, ਚਾਹੇ ਬੇਸ਼ੱਕ ਜੀ ਪਸ਼ੂ ਨੇ ਉਹ, ਹੈ ਨਾ। ਇਸੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਫੇਰ ਕੰਮ ਕਰਨ ਲੱਗਦੀ ਹਾਂ, ਵੀ ਜਦ ਤੱਕ ਉਹ ਨਾ ਦੁਬਾਰਾ ਅੰਦਰ ਬੰਨ੍ਹਣੇ ਨੇ, ਵੀ ਉਦੋਂ ਤੱਕ ਫਰਸ਼ ਸੁੱਕ ਜਾਏਗਾ ਉਹਨਾਂ ਦਾ। ਬਸ ਜੀ ਇੱਥੇ ਮੈਂ ਫਰਸ਼ ਧੋ ਕੇ ਉਹਨਾਂ ਦਾ ਪੱਖਾ ਚਲਾਇਆ ਹੋਇਆ ਸੀ, ਫਿਰ ਵੀ ਉਹ ਸੁੱਕ ਜੂਗਾ, ਫਿਰ ਉਸ ਤੋਂ ਬਾਅਦ ਲੱਗੀ ਸੀ ਮੈਂ। ਅੱਜ ਮੈਨੂੰ ਥੋੜ੍ਹਾ ਜਿਹਾ ਨਾ ਵਿਹੜਾ ਸੁੰਬਰਨ ਨੂੰ ਲੇਟ ਹੋ ਗਈ ਸੀ ਮੈਂ, ਪਰ ਇਸੇ ਕਰਕੇ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਹੈ ਨਾ, ਵੀ ਜਿਵੇਂ ਅੰਦਰ ਕੰਮ ਕਰਨੇ ਨੇ ਜੀ ਚੱਲੀ ਜਾਂਦੇ ਨੇ। ਕੁਛ ਨਾ ਅੱਜ ਥੋੜ੍ਹੀ ਧੁੱਪ ਵੀ ਇੱਦਾਂ ਦੀ ਸੀ, ਜਿਵੇਂ ਕਈ ਵਾਰੀ ਹੋ ਜਾਂਦਾ ਨਾ ਵੀ ਧੁੱਪ ਤੇਜ਼ ਹੋ ਗਈ, ਕਈ ਵਾਰੀ ਇੱਦਾਂ ਹੋ ਜਾਂਦਾ ਬੱਦਲ ਜਿਹੇ ਹੋ ਜਾਂਦੇ ਨੇ ਨਾ, ਮਤਲਬ ਛਾਂ ਜੀ, ਕਦੇ ਛਾਂ ਕਦੇ ਧੁੱਪ ਕਦੇ, ਬਸ ਇੱਦਾਂ ਸੀ ਹੋ ਰਹੀ। ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਚਲੋ ਸੌਖਾ ਸੀ। ਬਾਕੀ ਜੀ ਜਿਹੜੇ ਕੰਮ ਕਰਨੇ ਹੁੰਦੇ ਨੇ ਉਹ ਤਾਂ ਕਰਨੇ ਹੀ ਨੇ, ਹੈ ਨਾ। ਇਹ ਚੀਜ਼ ਮੈਟਰ ਨਹੀਂ ਕਰਦੀ ਹੈਗੀ ਵੀ ਤੁਹਾਨੂੰ ਕੀ ਚੀਜ਼ ਸਹੀ ਲੱਗਦੀ ਹੈ ਜਾਂ ਕੀ ਗਲਤ ਲੱਗਦੀ ਆ। ਜਿਹੜੇ ਆਪਣੇ ਫਰਜ਼ ਨੇ ਜੀ ਉਹ ਤਾਂ ਨਿਭਾਉਣੇ ਪੈਣੇ ਨੇ। ਬਾਕੀ ਇਹ ਵੀ ਹੈ ਜੀ, ਘਰ ਦੇ ਕੰਮਾਂ ਕਾਰਾਂ ਦਾ ਕੋਈ ਉਹ ਨਹੀਂ ਹੁੰਦਾ ਹੈਗਾ। ਕਹਿੰਦੇ ਹੁੰਦੇ ਨੇ ਵੀ ਘਰ ਦੇ ਕੰਮਾਂ ਕਰਨ ਦੇ ਵਿੱਚ ਨਾ ਅੱਜ ਦਾ ਟਾਈਮ ਦੇ ਵਿੱਚ ਇਹ ਆ ਗਿਆ ਟਾਈਮ ਵੀ ਲੋਕ ਸ਼ਰਮ ਮੰਨਦੇ ਨੇ, ਪਰ ਇਹ ਆ ਵੀ ਜਿਵੇਂ ਕਹਿੰਦੇ ਹੁੰਦੇ ਨੇ ਗੱਡੀਆਂ 'ਤੇ ਬਾਈਕ 'ਤੇ ਜਾ ਕੇ, ਹੈ ਨਾ, ਜਿੰਮ ਜੁਆਇਨ ਤਾਂ ਅਸੀਂ ਕਰ ਸਕਦੇ ਹਾਂ, ਪਰ ਵੀ ਘਰ ਦਾ ਕੰਮ ਕਰਨ ਲੱਗੇ ਇਹ ਹੋ ਜਾਂਦਾ ਵੀ ਹਾਏ ਇਹ ਕੰਮ ਅਸੀਂ ਕਰਾਂਗੇ, ਵੀ ਉਹ ਅਸੀਂ ਨੌਕਰਾਂ ਤੋਂ ਕਰਵਾਉਣਾ ਏ।
ਬਾਕੀ ਜੀ ਚਲੋ ਆਪਦੀ ਆਪਦੀ ਹੈ ਨਾ, ਇਹ ਹੋ ਜਾਂਦਾ ਵੀ ਜਿਹਦਾ ਜਿੱਦਾਂ ਜਿੱਦਾਂ ਮਾਈਂਡ ਸੈਟ ਹੈਗਾ ਏ, ਉਹਨਾਂ ਨੇ ਉੱਦਾਂ ਹੀ ਰਹਿਣਾ। ਕੋਈ ਕਿਸੇ ਨੂੰ ਆਪਾਂ ਜੀ ਨਾ ਹੀ ਕਿਸੇ ਨੂੰ ਚੇਂਜ ਕਰਨ ਲੱਗੇ ਹਾਂ, ਨਾ ਹੀ ਆਪਾਂ ਕਿਸੇ ਨੂੰ ਚੇਂਜ ਕਰਨਾ ਚਾਹੁੰਦੇ ਹਾਂ, ਕਿਉਂਕਿ ਹਰ ਇੱਕ ਦੀ ਆਪਦੀ ਮਰਜ਼ੀ, ਆਪਦੀ ਲਾਈਫ, ਆਪਦੇ ਡਿਸੀਜ਼ਨ ਨੇ, ਹੈ ਨਾ। ਬਸ ਜੀ ਆਪਾਂ ਘਰ ਦੇ ਕੰਮ ਕਾਰ ਕਰਕੇ ਫਿਰ ਹੋ ਗਏ ਸੀ ਫ੍ਰੀ। ਇਹ ਹੁੰਦਾ ਜੀ ਚਲੋ ਹੈ ਨਾ, 10 ਨਹੀਂ ਤਾਂ ਚਲੋ ਕਦੇ 11 ਹੋ ਗਏ, ਨਹੀਂ ਤਕਰੀਬਨ 9-10 ਵਜੇ ਨੂੰ ਫ੍ਰੀ ਹੋ ਜਾਈਦਾ ਹੁੰਦਾ। 9 ਕੁ ਵਜੇ ਨੂੰ ਫ੍ਰੀ ਹੋ ਜਾਂਦੇ ਹੁੰਦੇ, 9, 9:30 ਨੂੰ ਕੰਮ ਕਾਰ ਕਰਕੇ। ਕਿਉਂਕਿ ਜਦੋਂ ਆਪਾਂ ਜਿਹੜੇ ਕੰਮ ਰੈਗੂਲਰ 'ਚ ਕਰਨੇ ਨੇ ਨਾ, ਉਹ ਕੰਮਾਂ ਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੁੰਦਾ। ਜਿਵੇਂ ਕਹਿੰਦੇ ਹੁੰਦੇ ਨੇ ਵੀ ਜਦੋਂ ਆਪਾਂ ਜਿਹੜੇ ਜਿਹੜੇ ਕੰਮ ਕਰਨੇ, ਆਪਾਂ ਨੂੰ ਨਾ ਉਹਨਾਂ ਦੀ ਤੱਕ ਹੁੰਦੀ ਆ। ਬਸ ਇਹ ਫਰਕ ਹੋ ਜਾਂਦਾ ਵੀ ਥੋੜ੍ਹਾ ਜਿਹਾ ਮੈਨੇਜ ਕਰਨਾ ਆਪਦੇ ਆਪ ਨੂੰ ਆਉਣਾ ਚਾਹੀਦਾ ਵੀ ਜਿਹੜਾ ਕੰਮ ਜ਼ਰੂਰੀ ਆ ਜਾਂ ਜਿਵੇਂ ਕੰਮ ਜਿਹੜਾ ਪਹਿਲਾਂ ਕਰਨ ਵਾਲਾ ਤਾਂ ਉਹ ਪਹਿਲਾਂ ਅਤੇ ਜਿਹੜਾ ਬਾਅਦ ਵਿੱਚ ਕਰਨ ਵਾਲਾ ਤਾਂ ਬਾਅਦ। ਹਾਂ, ਪਰ ਜੇ ਕਈ ਵਾਰੀ ਕੋਈ ਆਪਾਂ ਕੰਮ ਇੱਦਾਂ ਉਲਟ ਪੁਲਟ ਕਰਨ ਲੱਗ ਜਾਂਦੇ ਨਾ, ਉਹਦੇ ਨਾਲ ਥੋੜ੍ਹਾ ਜਿਹਾ ਟਾਈਮ ਦੀ ਹੋ ਜਾਂਦੀ ਹੈ ਬੰਦੇ ਦਾ। ਨਹੀਂ ਤਾਂ ਜੀ 9, 9:30 ਨੂੰ ਆਪਾਂ ਫ੍ਰੀ ਹੋ ਕੇ ਫਿਰ ਇਹ ਹੋ ਜਾਂਦਾ ਜਿਵੇਂ ਫਤਿਹ ਨੇ 2 ਵਜੇ ਆਉਣਾ ਹੁੰਦਾ ਹੈ ਨਾ, ਵੀ 2 ਵਜੇ ਛੁੱਟੀ ਹੁੰਦੀ ਹੈ ਜੀ, ਬਸ ਫਿਰ ਉਹਨੇ 2, 2:15 ਤੱਕ ਉਹਨਾਂ ਦਾ ਟਾਈਮ ਹੋ ਜਾਂਦਾ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਜਾਣੀ 2 ਤੋਂ ਪਹਿਲਾਂ ਹੋ ਜਾਂਦੀ ਛੁੱਟੀ। ਫਿਰ ਉਦੋਂ ਤੱਕ ਜੀ ਆਪਾਂ ਫ੍ਰੀ ਹੀ ਹੁੰਦੇ ਹਾਂ ਹੈ ਨਾ, ਵੀ ਰੈਸਟ ਕਰੋ, ਫੋਨ ਦੇਖੋ, ਨੀਂਦ ਕੱਢੋ, ਜੋ ਮਰਜ਼ੀ ਕਰੋ, ਹੈ ਨਾ। ਪਰ ਇਹ ਸੀ ਵੀ ਚਲੋ ਜੀ ਹੁਣ ਆਪਾਂ ਕੰਮ ਕਾਰ ਕਰਕੇ ਫ੍ਰੀ ਹੋ ਕੇ ਹੁਣ ਨਹਾ ਧੋ ਕੇ, ਹੁਣ ਜੀ ਆਪਣੇ ਨੌਕਰਾਣੀ ਵਾਲੇ ਕੰਮ ਖਤਮ ਹੋ ਗਏ, ਹੁਣ ਆਪਣੇ ਰਾਣੀ ਵਾਲੇ ਸ਼ੁਰੂ ਹੋ ਗਏ। ਹੁਣ ਆਪਾਂ 4-5 ਘੰਟੇ ਰਾਣੀਆਂ ਦੀ ਤਰ੍ਹਾਂ ਰਹਿਣਾ ਹੈ। ਹੱਸਦੇ ਹਾਂ ਜੀ ਬਸ, ਹੈ ਨਾ, ਹਾਸੀ ਮਜ਼ਾਕ ਕਰਦਿਆਂ ਨੇ ਕਹਿੰਦੇ ਹੁੰਦੇ ਨੇ, ਹੈ ਨਾ। ਪਰ ਚਲੋ ਇਹ ਆਪਦੀ ਆਪਦੀ ਸਮਝ ਦੀ ਗੱਲ ਆ, ਪਰ ਪਿਓ ਦੇ ਘਰ ਹਰ ਇੱਕ ਧੀ ਰਾਣੀ ਹੀ ਹੁੰਦੀ ਆ। ਚਲੋ ਸਹੁਰੇ ਘਰ ਆਪਦੀ ਆਪਦੀ ਸਮਝ ਹੁੰਦੀ ਆ, ਹੈ ਨਾ, ਵੀ ਕੋਈ ਰਾਣੀਆਂ ਦੀ ਤਰ੍ਹਾਂ ਹੁੰਦੀ ਆ, ਕੋਈ ਨਹੀਂ ਹੁੰਦੀ। ਬਾਕੀ ਇਹ ਆ ਜੀ ਆਪਦੀ ਜਗ੍ਹਾ ਆਪ ਬਣਾਉਣੀ ਪੈਂਦੀ ਹੁੰਦੀ ਆ। ਕਹਿੰਦੇ ਹੁੰਦੇ ਨੇ ਵੀ ਕੋਈ ਵੀ ਕਿਸੇ ਨੂੰ ਕੁਛ ਨਹੀਂ ਦਿੰਦਾ ਹੁੰਦਾ, ਹੈ ਨਾ। ਜੇ ਹਾਂ ਆਪਾਂ ਆਪਦੇ ਆਪ ਨੂੰ ਬਿਨਾਂ ਮਤਲਬ ਤੋਂ ਹੀ, ਬਿਨਾਂ ਉਹਦੇ ਤੋਂ ਨੀਵਾਂ ਸਮਝੀ ਜਾਈਏ ਤਾਂ ਕੋਈ ਵੀ ਆਪਾਂ ਨੂੰ ਉੱਚਾ ਨਹੀਂ ਸਮਝ ਸਕਦਾ ਇਹ ਚੀਜ਼, ਹੈ ਨਾ। ਕਹਿੰਦੇ ਹੁੰਦੇ ਨੇ ਵੀ ਆਪਦੇ ਲਈ ਸਟੈਂਡ ਲੈਣਾ ਪੈਂਦਾ ਹੁੰਦਾ ਏ, ਕਿਉਂਕਿ ਜੀ ਜਦੋਂ ਆਪਾਂ ਸਾਰਾ ਘਰ ਸਾਰਾ ਦਿਨ ਮਤਲਬ ਸਾਰਾ ਘਰ ਸਾਂਭਦੇ ਹਾਂ, ਹੈ ਨਾ, ਸਾਰੇ ਕੰਮ ਕਾਰ ਕਰਦੇ ਹਾਂ, ਫਿਰ ਆਪਾਂ ਕਿਉਂ ਕਿਸੇ ਨੂੰ ਆਪਦੇ ਮਤਲਬ ਇਹ ਸਮਝੀਏ ਵੀ ਹਾਂ ਅਸੀਂ ਘੱਟ ਹਾਂ ਜੀ, ਹੋਰ ਸਾਰੇ ਵੱਧ ਨੇ, ਜਾਂ ਕੋਈ ਬਾਹਰ ਡਿਊਟੀ ਕਰਨ ਵਾਲਾ ਤਾਂ ਅਸੀਂ ਕਰਨਾ ਕਰਨ ਵਾਲਾ। ਪਰ ਇਹ ਆ ਵੀ ਜਿਹੜੇ ਬਾਹਰ ਡਿਊਟੀਆਂ ਕਰਦੇ ਨੇ, ਉਹਨਾਂ ਨੂੰ ਤਨਖਾਹ ਵੀ ਆ, ਉਹਨਾਂ ਨੂੰ ਛੁੱਟੀਆਂ ਵੀ ਨੇ ਅਤੇ ਉਹਨਾਂ ਦੀ ਪ੍ਰਮੋਸ਼ਨ ਵੀ ਆ, ਉਹਨਾਂ ਨੂੰ A to Z ਬਹੁਤ ਫੈਸਿਲਿਟੀਜ਼ ਨੇ ਜਿਹੜੀਆਂ ਮਿਲਦੀਆਂ ਨੇ, ਪਰ ਇੱਕ ਹਾਊਸ ਵਾਈਫ ਨੂੰ ਨਹੀਂ ਮਿਲਦੀਆਂ ਹੈਗੀਆਂ। ਉਹਦੀ ਕੋਈ ਪ੍ਰਮੋਸ਼ਨ ਨਹੀਂ ਹੈਗੀ, ਉਹਦੀ ਕੋਈ, ਹੈ ਨਾ, ਵੀ ਉਹਦੀ ਕੋਈ ਪ੍ਰਮੋਸ਼ਨ ਨਹੀਂ ਹੋਣੀ ਹੈਗੀ, ਉਹਦੀ ਕੋਈ ਪੇ 'ਚ ਵਾਧਾ ਨਹੀਂ ਹੋਣਾ ਹੈਗਾ, ਹੈ ਨਾ, ਕੋਈ ਉਹਨੂੰ ਛੁੱਟੀ ਨਹੀਂ ਹੈਗੀ, ਉਹਦੇ ਮਤਲਬ ਸਾਰਾ ਦਿਨ, ਦਿਨ ਰਾਤ ਸਭ ਕੁਛ ਉਹਦਾ ਜੋ ਵੀ ਜਿਵੇਂ ਸਿਸਟਮ ਹੈਗਾ ਉਵੇਂ ਚੱਲੀ ਜਾਣਾ ਜੀ ਬਸ ਉਹਦਾ।
ਬਸ ਜੀ ਇੱਥੇ ਆਪਾਂ 5 ਕੁ ਵਜੇ ਦਾ ਟਾਈਮ ਸੀਗਾ। ਅੱਜ ਫਤਿਹ ਨੂੰ ਭੁੱਖ ਲੱਗੀ ਸੀ, ਉਹਦੇ ਕਰਕੇ ਬਣਾਏ ਸੀ ਰਾਈਸ। ਰਾਈਸ ਬਣਾਏ ਸੀ ਨਮਕੀਨ ਅਤੇ ਮੈਂ ਲੈ ਕੇ ਆਈ ਸੀ ਉਹਨਾਂ ਨੂੰ, ਦਾਦੀ ਪੋਤੇ ਨੇ ਆਪਦੇ ਲੈ ਲਏ ਸੀ। ਫਤਿਹ ਦੇ ਪਾਪਾ ਕਹਿੰਦੇ ਮੈਂ ਖਾਣੇ ਨਹੀਂ ਹੈਗੇ। ਡੈਡ ਜੀ ਵੈਸੇ ਵੀ ਘੱਟ ਖਾਂਦੇ ਨੇ ਜੀ, ਉਹਨਾਂ ਨੂੰ ਥੋੜ੍ਹੀ ਜਿਹੀ ਜਿਵੇਂ ਗੋਡਿਆਂ ਦੀ ਪ੍ਰੋਬਲਮ ਜਿਹੀ ਹੋ ਜਾਂਦੀ ਹੈ ਨਾ, ਤਾਂ ਕਰਕੇ ਫਿਰ ਉਹ ਘੱਟ ਖਾਂਦੇ ਨੇ ਇੱਦਾਂ। ਵੈਸੇ ਵੀ ਉਹਨੂੰ ਥੋੜ੍ਹਾ ਜਿਹਾ ਘੱਟ ਲਾਈਕ ਕਰਦੇ ਨੇ ਸ਼ੁਰੂ ਤੋਂ ਹੀ ਚੌਲਾਂ ਨੂੰ। ਮੈਂ ਲੈ ਕੇ ਆਈ ਸੀ ਨਾ ਵਿੱਚ ਸੌਸ ਵਗੈਰਾ ਪਾ ਕੇ, ਉੱਪਰ ਮੈਂ ਨਾ ਐਕਸਟਰਾ ਪਿਆਜ਼ ਪਾਏ ਸੀ ਥੋੜ੍ਹੇ ਜਿਹੇ ਕੱਟ ਕੇ। ਮੈਂ ਕਿਹਾ ਚਲੋ ਇੱਕ ਫਲੇਵਰ ਜਿਹਾ ਚੇਂਜ ਕਰਨ ਨੂੰ। ਪਰ ਹਜੇ ਇੱਕ ਚਮਚ ਲਾਇਆ ਸੀਗਾ, ਜਦ ਨੂੰ ਫਤਿਹ ਦੀ ਨਿਗਾਹ ਪੈ ਗਈ ਮੇਰੀ ਪਲੇਟ 'ਚ। ਕਹਿੰਦਾ ਅੱਛਾ, ਕਹਿੰਦਾ ਮੰਮਾ ਆਪਦੀ ਵਾਰ ਨੂੰ ਹੋਰ, ਮੇਰੀ ਵਾਰ ਨੂੰ ਹੋਰ ਤਰ੍ਹਾਂ। ਆਪ ਚੱਕ ਕੇ ਪਲੇਟ ਆਪਣੇ ਦੇ ਵਾਲੀ ਮੇਰੇ ਮੂਹਰੇ ਰੱਖਤੀ, ਮੇਰੀ ਪਲੇਟ ਆਪ ਚੱਕ ਕੇ ਆਪਦੇ ਅੱਗੇ ਰੱਖ ਲਈ। ਇਹ ਕੁਛ ਹੁੰਦਾ ਹੈ, ਇੱਦਾਂ ਬੇਇਨਸਾਫੀਆਂ ਹੋ ਜਾਂਦੀਆਂ ਨੇ ਕਈ ਵਾਰੀ ਘਰਾਂ ਦੇ ਵਿੱਚ। ਰਾਈਸ ਵਗੈਰਾ ਖਾ ਕੇ ਜੀ ਹਾਸੀ ਮਖੌਲ ਕਰਦੇ ਕਰਦੇ ਬਸ ਜੀ ਆਪਾਂ ਨੂੰ ਤਾਂ ਇਹ ਹੁੰਦਾ ਹੈ ਨਾ ਵੀ ਜਿਹੜਾ ਦਿਨ ਚੜ੍ਹ ਗਿਆ ਹੈ ਉਹਨੂੰ ਫੁੱਲ ਇੰਜੋਏ ਕਰੋ ਹੈ ਨਾ, ਉਹਨੂੰ ਆਪਣੀ ਫੈਮਿਲੀ ਦੇ ਨਾਲ ਵਧੀਆ ਦਿਨ ਨੂੰ ਕੱਟੋ, ਕਿਉਂਕਿ ਨੈਕਸਟ ਡੇ ਜਾਂ ਨੈਕਸਟ ਸਾਹ ਦਾ ਵੀ ਕਹਿੰਦੇ ਹੁੰਦੇ ਨੇ ਵੀ ਭਰੋਸਾ ਨਹੀਂ, ਨੈਕਸਟ ਡੇ ਦਾ ਤਾਂ ਜੀ ਕੀ ਭਰੋਸਾ ਹੈ ਨਾ। ਵੀ ਜੋ ਪਲ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਉਹਨੂੰ ਖੁਸ਼ ਹੋ ਕੇ ਲੰਘਾਵੋ, ਕਿਉਂਕਿ ਕੀ ਪਤਾ ਕਦੋਂ ਇਹ ਹੋ ਜਾਵੇ ਵੀ ਨਾ ਵੀ ਹਾਂ ਉਹ ਇਨਸਾਨ ਹੁੰਦਾ ਸੀ, ਹੈ ਨਾ, ਕਦੋਂ ਸੀ ਲੱਗ ਜਾਣਾ ਨਾਲ ਕੁਛ ਨਹੀਂ ਪਤਾ ਹੈਗਾ। ਆਪਾਂ ਜੀ ਕਹਿੰਦੇ ਹੁੰਦੇ ਨੇ ਵੀ ਜਿਹੜੀਆਂ ਜੇ ਬਾਹਲੀਆਂ ਨਾ ਜ਼ਿੰਦਗੀ ਦੇ ਵਿੱਚ ਟੈਨਸ਼ਨ ਵੀ ਨਾ ਲਿਆ ਕਰੋ, ਕਿਉਂਕਿ ਜਿਹੜੀਆਂ ਚੀਜ਼ਾਂ ਦਾ ਹੱਲ ਆਪਾਂ ਕੱਢ ਸਕਦੇ ਹਾਂ ਹੈ ਨਾ, ਉਹਨਾਂ ਦੀ ਟੈਨਸ਼ਨ ਲੈਣੀ ਨਹੀਂ ਬਣਦੀ, ਕਿਉਂਕਿ ਉਹ ਚੀਜ਼ਾਂ ਨੂੰ ਆਪਾਂ ਸੋਲਵ ਕਰ ਲੈਣਾ। ਅਤੇ ਜਿਨ੍ਹਾਂ ਨੂੰ ਆਪਾਂ ਹੱਲ ਮਤਲਬ ਨਹੀਂ, ਜਿਹੜੀਆਂ ਚੀਜ਼ਾਂ ਆਪਣੇ ਹੱਥ ਵਿੱਚ ਨਹੀਂ ਹੈਗੀਆਂ, ਜਿਨ੍ਹਾਂ ਦਾ ਆਪਾਂ ਕੋਈ ਵੀ ਹੱਲ ਨਹੀਂ ਕੱਢ ਸਕਦੇ ਹੈਗੇ ਨਾ, ਉਹ ਚੀਜ਼ਾਂ ਬਾਰੇ ਵੀ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਜਿਨ੍ਹਾਂ ਦਾ ਕੋਈ ਹੱਲ ਹੀ ਨਹੀਂ ਹੈਗਾ ਜਾਂ ਜਿਨ੍ਹਾਂ ਦਾ ਹੱਲ ਹੈਗਾ ਏ, ਇਹ ਦੋਨਾਂ ਚੀਜ਼ਾਂ ਦੀ ਟੈਨਸ਼ਨ ਨਹੀਂ ਬਣਦੀ ਹੈਗੀ ਜੀ। ਆਪਾਂ ਜ਼ਿੰਦਗੀ 'ਚ ਕਦੇ ਨਹੀਂ ਲਈ ਹੈਗੀ ਜੀ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਆ। ਬਸ ਇੱਦਾਂ ਹੀ ਆ ਵੀ ਪਰਮਾਤਮਾ ਜਿੱਦਾਂ ਤੁਸੀਂ ਹਮੇਸ਼ਾ ਸਾਡਾ ਸਾਥ ਦਿੱਤਾ ਅਤੇ ਇੱਦਾਂ ਦਿੰਦੇ ਜ਼ਰੂਰ ਰਹਿਓ ਹੈ ਨਾ, ਵੀ ਤੁਹਾਡੇ ਆਸਰੇ ਉੱਡੇ ਫਿਰਦੇ ਹਾਂ। ਬਸ ਜੀ ਆਪਦੀ ਜ਼ਿੰਦਗੀ ਇੰਜੋਏ ਕਰਦੇ ਹਾਂ। ਇੱਥੇ ਲੱਗ ਰਿਹਾ ਸੀਗਾ ਗੋਭੀ ਨੂੰ ਤੜਕਾ, ਕਿਉਂਕਿ ਨਾਲ ਦਾਲ ਪਈ ਸੀ ਜਿਹੜੀ ਰਾਤ ਬਣਾਈ ਸੀ ਮੂੰਗੀ ਮਸਰੀ, ਉਹਦੇ ਨਾਲ ਬਣਾਈ ਸੀ, ਜਿਹੜੇ ਕੁੰਦਰੂ ਬਣਾਏ ਸੀ ਉਹਨਾਂ ਦੇ ਨਾਲ। ਅਤੇ ਫਿਰ ਉਹ ਥੋੜ੍ਹੀ ਦਾਲ ਬਚ ਗਈ ਸੀ। ਮੈਂ ਕਿਹਾ ਵੀ ਚੱਲ ਫਿਰ ਹੁਣ ਬਣਾਉਂਦੇ ਹਾਂ ਜੀ ਗੋਭੀ, ਅਤੇ ਫਿਰ ਵੀ ਨਾਲੇ ਦਾਲ ਵੀ ਪਈ ਆ ਅਤੇ ਨਾਲ ਗੋਭੀ ਹੋ ਜੂਗੀ, ਵੀ ਹੁਣ ਦਾਲ ਦੇ ਨਾਲ ਗੋਭੀ ਲੈ ਲੈਣਗੇ ਸਾਰੇ। ਫਿਰ ਸੁਬਾਹ ਮੋਰਨਿੰਗ ਟਾਈਮ ਚਲੋ ਜੀ ਜਿਵੇਂ ਇਕੱਲੀ ਸੁੱਕੀ ਸਬਜ਼ੀ ਵੀ ਹੈ ਨਾ, ਵੀ ਉਹ ਵੀ ਵਧੀਆ ਲੱਗਦੀ ਹੈ, ਦਹੀਂ ਸੁੱਕੀ ਸਬਜ਼ੀ ਨਾਲ ਫੁਲਕੇ। ਪਰ ਸ਼ਾਮ ਟਾਈਮ ਨਾ ਵੈਸੇ ਵੀ ਤੁਸੀਂ ਨਾ ਪਤਲੀ ਦਾਲ ਸਬਜ਼ੀ ਜ਼ਿਆਦਾ ਉਹ ਕਰਿਆ ਕਰੋ, ਕਿਉਂਕਿ ਜਿਹੜੀ ਸੁੱਕੀ ਸਬਜ਼ੀ ਨਾਲ ਆਪਾਂ ਰੋਟੀ ਖਾਂਦੇ ਹਾਂ ਉਹ ਥੋੜ੍ਹੀ ਜਿਹੀ ਹਜ਼ਮ ਹੋਣ ਦੇ ਵਿੱਚ ਟਾਈਮ ਲੈਂਦੀ ਆ, ਤਾਂ ਕਰਕੇ ਥੋੜ੍ਹਾ ਜਿਹਾ ਪਤਲੀ ਨੂੰ ਜਾਣੀ ਜ਼ਿਆਦਾ ਅਹਿਮੀਅਤ ਦਿਆ ਕਰੋ ਹੈ ਨਾ ਜੀ, ਜ਼ਿਆਦਾ ਅਹਿਮੀਅਤ ਦਿਆ ਕਰੋ। ਵੀ ਬਸ ਜੀ ਫਿਰ ਸਬਜ਼ੀ ਨੂੰ ਤੜਕਾ ਲਗਾ ਕੇ ਨਾਲ ਮੈਂ ਰੱਖ ਲਿਆ ਸੀ ਜਿਹੜਾ ਦੁੱਧ ਗਰਮ ਹੋਣਾ।
ਮੰਮੀ ਲੱਗੀ ਸੀ, ਥੋੜ੍ਹੇ ਜਿਹੇ ਭਾਂਡੇ ਪਏ ਸੀਗੇ, ਮੰਮੀ ਭਾਂਡੇ ਸਾਫ਼ ਕਰਨ ਲੱਗ ਗਏ ਸੀ। ਬਾਕੀ ਜੀ ਸਾਡਾ ਤਾਂ ਚਲੋ ਐਵੇਂ ਹੀ ਚੱਲਦਾ ਹੁੰਦਾ ਹੈ ਨਾ, ਰਲ ਮਿਲ ਕੇ ਅਸੀਂ ਕਰ ਲੈਂਦੇ ਹੁੰਦੇ ਹਾਂ। ਜੇ ਮੰਮੀ ਕੋਈ ਦਾਲ ਸਬਜ਼ੀ ਦਾ ਕੁਛ ਕਰਨ ਲੱਗੇ ਤਾਂ ਮੈਂ ਹੋਰ ਕਰ ਲੈਂਦਾ ਹੁੰਦੀ, ਅਤੇ ਨਹੀਂ ਫਿਰ ਮੈਂ ਦਾਲ ਸਬਜ਼ੀ ਦਾ ਕਰਦੀ ਹਾਂ ਤਾਂ ਉਹ ਹੋਰ ਕੁਛ ਕਰ ਲੈਂਦੇ। ਬਸ ਜੀ ਇੱਦਾਂ ਹੀ ਰਲ ਮਿਲ ਕੇ ਚੱਲੀ ਜਾਂਦੀ ਹੈ ਜ਼ਿੰਦਗੀ। ਚਲੋ ਜੀ, ਵਧੀਆ ਲੰਘਦੀ ਆ ਨਾ। ਫਿਰ ਮੈਨੂੰ ਇੱਥੇ ਨਾ ਇੱਕ ਗੀਤ ਯਾਦ ਆ ਗਿਆ ਸੀਗਾ ਵੀ ਕਰਕੇ ਫਲਾਈ ਆਵਾਂ, ਹੈ ਨਾ। ਦੁਨੀਆ ਨੇ ਕਹਿੰਦੇ ਹੁੰਦੇ ਨੇ ਨਾ ਵੀ ਬੜਾ ਟਰੈਂਡ ਚਲਾਇਆ ਹੋਇਆ ਇਹ ਗੀਤ ਦਾ, ਬੜੀ ਦੁਨੀਆ ਵੀਡੀਓ ਪਾ ਰਹੀ ਹੈ ਜੀ। ਆਪਾਂ ਸਬਜ਼ੀ ਨੂੰ ਤੜਕਾ ਲਗਾ ਕੇ ਪਾਣੀ ਲੱਗੇ ਸੀ ਪੀਣ ਹੁਣ ਮੈਂ। ਵੱਧ ਤੋਂ ਵੱਧ ਪਾਣੀ ਜ਼ਰੂਰ ਪੀਆ ਕਰੋ ਜੀ। ਹੁਣ ਆਪਾਂ ਕਰਦੇ ਹਾਂ vlog the and. Okay, bye, take care, love you all mamas.